ਕਲਾਇੰਟ ਅਜੇ ਥੋੜਾ ਲੇਟ ਆ, ਇਹ ਆ ਵੀ ਆਪਾਂ ਥੋੜਾ ਟਾਈਮ ਨਾਲ ਪਹੁੰਚ ਗਏ ਆ, ਇਹ ਗੱਲ ਵਧੀਆ ਹੋ ਗਈ ਆ। ਆ ਪਿੱਛੇ ਕੋਲ ਮੈਂ ਡਰ ਗਿਆ, ਮੈਂ ਕਿਹਾ ਉਹ ਸਾਲਾ ਸ਼ੀਸ਼ੇ ਚੋਂ ਇੱਧਰ ਉਹ ਉਹ ਦੰਦ ਕੱਢੇ ਐ ਕਰਕੇ, ਮੈਂ ਕਿਹਾ ਆਹ ਕੌਣ ਬੈਠਾ ਪਿੱਛੇ। ਬਾਬਾ ਜੀ ਸਾਡੇ ਨਾਲ ਬੈਠੇ ਨੇ ਸਾਡੇ ਡੈਨੀ ਭਾਜੀ।
ਹਾਂਜੀ।
ਤੇ ਇੱਧਰ ਦੇਖੋ ਬੰਦਾ ਐ ਨਿਕਲ ਗਿਆ।
ਭਰਾ, ਜਦੋਂ ਤੂੰ ਛੋਟੀਆਂ ਗੱਡੀਆਂ ਨਾਲ ਖੇਡਦਾ ਸੀ ਨਾ, ਉਦੋਂ ਵੱਡੀਆਂ ਗੱਡੀਆਂ ਨਾਲ ਭਾਈ ਖੇਡਦੇ ਹੁੰਦੇ ਸੀ।
ਗਿਆ ਵੀ ਹੈ ਪੌਂਟਾ ਸਾਹਿਬ, ਗਿਆ ਪੌਂਟਾ ਸਾਹਿਬ, ਪੌਂਟਾ ਸਾਹਿਬ ਗਿਆ।
ਹੈਲੋ, ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? Welcome ਆ ਜੀ ਇੱਕ ਵਾਰੀ ਫਿਰ ਤੋਂ ਤੁਹਾਡਾ ਆਪਣੇ YouTube channel ਜਿਹਦਾ ਨਾਮ ਹੈ।
ਪਤਾ ਹੀ ਆ ਤੁਹਾਨੂੰ।
ਸੋ ਗੱਲ ਕਰਦੇ ਅੱਜ ਦੀ ਵੀਡੀਓ ਦੀ। ਅੱਜ ਦੀ ਵੀਡੀਓ ਦਾ ਇਹ ਸੀਨ ਆ ਕਿ ਅੱਜ ਸਵੇਰ ਦੇ ਅਸੀਂ ਸੀਗੇ ਵੈਡਿੰਗ ਦੇ ਉੱਤੇ, ਪਰ ਅੱਜ ਸਵੇਰੇ ਦਾ ਮਨ ਜਿਹਾ ਥੋੜਾ ਅਪਸੈਟ ਜਿਹਾ ਸੀਗਾ, ਵੀਡੀਓ ਬਣਾਉਣ ਦਾ ਦਿਲ ਨਹੀਂ ਕੀਤਾ। ਸੋ ਹੁਣ ਦੁਬਾਰਾ ਰਾਤ ਦੇ ਫੰਕਸ਼ਨ ਤੇ ਜਾ ਰਹੇ ਆ। ਲਾਈਟ ਹਲਕੀ ਹਲਕੀ ਡਿਮ ਹੋ ਗਈ ਆ, ਵੀਡੀਓ 'ਚ ਪਤਾ ਲੱਗ ਰਿਹਾ ਹੋਣਾ ਤੁਹਾਨੂੰ। ਸੋ ਹੁਣ ਜਾ ਰਹੇ ਆ ਰਾਤ ਦੇ ਫੰਕਸ਼ਨ ਤੇ, ਤੇ ਨਾਲ ਮੇਰੇ ਹੈਗੇ ਅੱਜ ਸਾਡੇ ਸੌਰਵ ਭਾਜੀ। ਇਹਨਾਂ ਨੂੰ ਤੁਸੀਂ ਪਹਿਲਾਂ ਵੀ ਦੇਖਿਆ ਹੋਣਾ ਵੀਡੀਓ ਦੇ ਵਿੱਚ, ਤੇ ਅੱਜ ਸੌਰਵ ਭਾਜੀ ਆ ਸਾਡੇ ਨਾਲ। ਸੋ ਇੱਕ ਫੰਕਸ਼ਨ ਅਸੀਂ ਕੰਪਲੀਟ ਕਰਕੇ ਆਏ ਆ, ਕਿਉਂ ਜੀ?
ਹਾਂਜੀ।
ਤੇ ਹੁਣ ਅਸੀਂ ਜਾ ਰਹੇ ਹਾਂ ਜੀ ਨੈਕਸਟ ਫੰਕਸ਼ਨ ਤੇ, ਤੇ ਉੱਥੇ ਅੱਜ ਦੀ ਹੈਗੀ ਆ ਰਾਤ ਦੀ ਰਿਸੈਪਸ਼ਨ, ਤੇ ਅਸੀਂ ਜਾ ਰਹੇ ਹਾਂ ਉੱਥੇ। ਬਾਕੀ ਦੀ ਸਾਰੀ ਟੀਮ ਜਿਹੜੀ ਹੈਗੀ ਆ ਉੱਥੇ ਆਲਰੇਡੀ ਪਹੁੰਚ ਚੁੱਕੀ ਆ। ਸੋ ਅਸੀਂ ਹੋ ਗਏ ਆ ਥੋੜਾ ਜਿਹਾ ਲੇਟ, ਤੇ ਬਸ ਹੁਣ ਅਸੀਂ ਵੀ ਸਿੱਧਾ ਉੱਥੇ ਪਹੁੰਚਦੇ ਹਾਂ। ਸੋ ਅੱਜ ਦੀ ਵੀਡੀਓ ਦਾ ਸੀਨ ਕੁਝ ਐਦਾਂ ਦਾ ਹੀ ਆ, ਕਿਉਂਕਿ ਬੈਕ ਟੂ ਬੈਕ ਨਾ ਬਹੁਤ ਦਿਨਾਂ ਤੋਂ ਬਸ ਸਰਕਲ ਇਹੀ ਬਣਿਆ ਹੋਇਆ ਆ ਕਿ shoot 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 shoot, repeat ਤੇ ਰਿਪੀਟ ਹੋ ਰਿਹਾ ਕੰਮ, ਜਿਹਦੇ ਕਰਕੇ ਨਾ ਬੜਾ ਜ਼ਿਆਦਾ ਟਾਇਰਡ ਹੋ ਗਿਆ, ਬਹੁਤ ਜ਼ਿਆਦਾ ਟਾਇਰਡ ਹੋਇਆ ਕੰਮ, ਥਕਾਵਟ ਬਹੁਤ ਜ਼ਿਆਦਾ ਹੋਈ ਪਈ ਆ ਡੇ ਨਾਈਟ ਡੇ ਨਾਈਟ ਕਰ ਕਰਕੇ। ਸੋ ਅੱਜ ਸਵੇਰੇ ਮਨ ਤਾਂ ਸੀਗਾ ਵੀ ਸ਼ੁਰੂਆਤ ਕਰੀਏ, ਬਟ ਹੌਸਲਾ ਜਿਹਾ ਨਹੀਂ ਪਿਆ ਬਹੁਤ ਜ਼ਿਆਦਾ। ਇੱਕ ਤਾਂ ਲੇਟ ਸੀਗੇ ਥੋੜਾ ਜਿਹਾ ਅਸੀਂ, ਟਾਈਮ ਨਹੀਂ ਮਿਲਿਆ। ਹੁਣ ਵੀ ਬਹੁਤ ਜ਼ਿਆਦਾ ਟਾਇਰਡ ਆ ਕੰਮ, ਲੇਕਿਨ ਫਿਰ ਵੀ ਮੈਂ ਕਿਹਾ ਨਹੀਂ ਯਾਰ ਵੀਡੀਓ ਬਣਾਉਣੀ ਆ, ਕਿਉਂਕਿ ਤੁਸੀਂ ਸਾਨੂੰ ਕਰਦੇ ਆ ਪਿਆਰ ਤੇ ਅਸੀਂ ਤੁਹਾਡੇ ਲਈ ਕੁਛ ਨਾ ਕੁਛ ਤਾਂ ਲੈ ਕੇ ਆਵਾਂਗੇ। ਸੋ ਇਸ ਲਈ ਮੈਂ ਕਿਹਾ ਵੀ ਨਹੀਂ ਯਾਰ ਵੀਡੀਓ ਤਾਂ ਬਣਾਉਣੀ ਬਣਦੀ ਆ। ਤੇ ਸੌਰਵ ਵੀ ਕਹਿੰਦਾ ਕਹਿੰਦਾ ਨਹੀਂ ਭਾਜੀ ਵੀਡੀਓ ਤਾਂ ਬਣਾਉਣੀ ਬਣਦੀ ਆ, ਕਿਉਂ ਜੀ?
ਹਾਂਜੀ।
ਤੇ ਇਸ ਕਰਕੇ ਅਸੀਂ ਅੱਜ ਵੀਡੀਓ ਦੀ ਕਰਤੀ ਸ਼ੁਰੂਆਤ। ਸੋ ਹੁਣ ਅਸੀਂ ਜਾ ਰਹੇ ਹਾਂ ਜੀ, ਕਿੱਥੇ ਜਾ ਰਹੇ ਹਾਂ ਆਪਾਂ? ਹਾਂ, ਅਸੀਂ ਜਾ ਰਹੇ ਹਾਂ I think city ਦੇ ਵਿੱਚ ਹੈ, ਜਲੰਧਰ ਸਿਟੀ ਦੇ ਵਿੱਚ ਹੈ ਜਿਹੜਾ ਵੈਨਿਊ ਹੈਗਾ। ਤੇ ਐਗਜ਼ੈਕਟਲੀ ਨਾਮ ਮੈਨੂੰ ਵੀ ਨਹੀਂ ਪਤਾ ਹੈਗਾ, ਸੋ ਹੁਣ ਫੋਨ ਕਰਦਾ ਤੇ ਇੱਕ ਵਾਰੀ ਲੋਕੇਸ਼ਨ ਕਨਫਰਮ ਕਰਕੇ then ਫਿਰ ਆਪਾਂ ਉੱਥੇ ਚੱਲਦੇ ਹਾਂ ਤੇ ਫਿਰ ਤੁਹਾਨੂੰ ਮਿਲਦੇ ਹਾਂ ਉੱਥੇ ਤੇ ਬਾਕੀ ਦੇ ਬੰਦਿਆਂ ਨਾਲ ਵੀ ਮਿਲਾਉਂਦੇ ਹਾਂ। ਆ ਜਾਓ ਫਿਰ ਜੀ। ਲਓ ਜੀ, ਆਪਾਂ ਪਹੁੰਚ ਗਏ ਵੈਨਿਊ ਤੇ, ਤੇ ਵੈਨਿਊ ਹੈ ਕਮਲ ਗ੍ਰੈਂਡ, ਜਿਹੜੀ ਕਿ ਹੈਗੀ ਆ ਰਿਸੈਪਸ਼ਨ ਪਾਰਟੀ। ਵਿਊ ਚੈੱਕ ਕਰੋ।
ਬਹੁਤ ਹੀ ਵਧੀਆ ਵਿਊ। ਤੇ ਦੂਜੀ ਗੱਲ, ਕਲਾਇੰਟ ਅਜੇ ਥੋੜ੍ਹਾ ਲੇਟ ਆ, ਇਹ ਆ ਵੀ ਆਪਾਂ ਥੋੜ੍ਹਾ ਟਾਈਮ ਨਾਲ ਪਹੁੰਚ ਗਏ ਆ, ਇਹ ਗੱਲ ਵਧੀਆ ਹੋ ਗਈ ਆ। ਤੇ ਉਹ ਸਾਡੇ ਸੁਨੀਲ ਭਾਜੀ ਉਹ ਸਾਹਮਣੇ ਤੁਰੇ ਜਾਂਦੇ ਆ। ਨਹੀਂ, ਉਹ ਅੰਕਲ ਨੇ ਤੇਰੀ ਗਿੱਚੀ 'ਚ ਮਾਰਨੀ ਸੀ, ਉਹਨੇ ਕਹਿਣਾ ਗਾਹਕ ਹਜੇ, ਕਹਿਣਾ ਗੈਸਟ ਆਏ ਨਹੀਂ, ਤੁਸੀਂ ਹਾਲੇ ਤਾਂ ਤੁਸੀਂ ਹਾਲੇ ਤਾਂ ਹਾਂ ਪਾਣੀ ਪੀਂਦੇ ਹੋਏ ਹੈਂ ਔਰ ਜਾ ਰਹੇ।
ਸੁਨੀਲ ਬਾਊ ਜੀ ਪਾਣੀ ਪੀਂਦੇ ਹੋਏ। ਇੱਧਰ ਦੇਖੋ
ਭਾਜੀ ਹੁਣ ਨਹੀਂ ਭਾਅ ਮਿਲਣਾ ਤੁਹਾਨੂੰ, ਮੇਰੇ ਨਾਂ ਤੇ ਤੁਸੀਂ ਬਹੁਤ ਵਿਊ ਲੈ ਲਏ।
ਭਰਾਵਾ, ਮੂੰਹ ਤੇ ਪਾ ਦੇ ਲਿਆ।
ਓਏ
ਕਾਲਾ ਹੀ ਆ ਗਿਆ ਸਾਰਾ।
ਉਹ ਦੇਖ, ਉੱਠ ਕੇ ਭੱਜ ਗਿਆ ਹੁਣ। ਉਦੋਂ ਦਾ ਪੰਗੇ ਲੈਣ ਡਿਆ ਸੀ, ਹੁਣ ਉੱਠ ਕੇ ਭੱਜ ਗਿਆ। ਬਾਬਾ ਜੀ ਸਾਡੇ ਨਾਲ ਬੈਠੇ ਨੇ ਸਾਡੇ ਡੈਨੀ ਭਾਜੀ।
ਹਾਂਜੀ,
ਤੇ ਇੱਧਰ ਦੇਖੋ ਬੰਦਾ ਐ ਨਿਕਲ ਗਿਆ। ਉਹ ਦੇਖੋ ਗਰੁੱਪ ਤੇ ਕਿੱਥੇ ਬੈਠਾ ਹੋਇਆ, ਦੇਖੋ ਉਹ ਦੇਖ ਕਿੱਦਾਂ ਬੈਠੇ ਆ ਇੱਥੇ, ਕਿ ਕਿੱਦਾਂ ਗਰੁੱਪ ਬਣਾ ਕੇ ਬੈਠੇ ਆ ਸਾਰੇ ਜਣੇ। ਅੱਜ ਕਿੰਨੇ ਦੀ ਕਿੱਡੀ ਵੱਡੀ ਗੈਦਰਿੰਗ ਹੋਊਗੀ ਤੇਰੇ ਹਿਸਾਬ ਨਾਲ?
ਸੌ ਤੋਂ ਲੱਗ ਜਾ ਕੇ ਪਹੁੰਚ ਹੀ ਹੈ ਮੇਰੇ ਹਿਸਾਬ ਨਾਲ।
ਸੌ ਬੰਦੇ ਆ, ਸੌ ਬੰਦਾ ਹੋਣਾ ਘੱਟੋ ਘੱਟ ਇੱਥੇ। ਦੇਖੀ ਜਾਏ,
ਖਲਾਰਾ ਪੈਂਦਾ।
ਖਲਾਰਾ ਪੂਰਾ ਪੈਣਾ ਅੱਜ, ਕੁਰਸੀਆਂ ਬਹੁਤ ਲੱਗੀਆਂ ਹੋਈਆਂ ਆ ਇਸ ਵਾਰ। ਬਾਕੀ ਦੇਖਦੇ ਹਾਂ ਕੀ ਬਣਦਾ ਕੀ ਨਹੀਂ, ਕੁਛ ਨਹੀਂ ਕਹਿ ਸਕਦੇ। ਅੱਜ ਮੇਰਾ ਨਾ ਵੀਡੀਓ ਬਣਾਉਣ ਦਾ ਮਨ ਨਹੀਂ ਸੀ, ਬਟ ਫਿਰ ਮੈਂ ਜਦੋਂ ਉੱਥੋਂ ਨਿਕਲਿਆ ਨਾ, ਮੈਂ ਕਿਹਾ ਚੱਲ ਅੱਜ ਬਣਾ ਹੀ ਲੈਂਦੇ ਥੋੜ੍ਹੀ ਜਿਹੀ ਵੀਡੀਓ ਯਾਰ, ਬੰਦਿਆਂ ਨੂੰ ਦਿਖਾਈ ਦਈਏ। ਉਹ ਦੇਖ ਕਿੱਦਾਂ ਝੁੰਡ ਝੁੰਡ ਗਿੱਦੜਾਂ ਦਾ ਉੱਚੀਆਂ ਉਡਾਰੀਆਂ ਲਾਉਣ ਲੱਗੇ। ਔਰ ਦੇਖ ਦੇਖ ਦੇਖ, ਵਿਹਲੇ ਬੈਠੇ ਆ, ਕੋਈ ਕੰਮ ਨਹੀਂ, ਕੋਈ ਕਾਰ ਨਹੀਂ।
ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਜਣੇ।
ਕਿੰਨੇ ਜਣੇ? ਬਾਰਾਂ ਜਣੇ ਆ, ਤਾਂ ਦੋ ਜਣੇ ਲਾਈਵ ਵਾਲੇ ਗੱਡੀ ਦੀ ਬੈਠੇ ਗੱਡੀ 'ਚ।
ਨਹੀਂ, ਉਹ ਗਿਣ ਕੇ ਬਾਰਾਂ
ਟੋਟਲ ਵੀਹ, ਸੌਰੀ ਬਾਰਾਂ ਜਣੇ, ਬਾਰਾਂ ਬੰਦੇ ਟੋਟਲ।
ਬਾਰਾਂ।
ਅੱਜ ਬਾਰਾਂ ਬੰਦੇ ਟੋਟਲ ਕੰਮ ਕਰਨ ਆਏ ਹੋਏ ਆ। ਉਹ ਭਾਜੀ ਸਾਡੇ ਫੈਨ ਐ ਦੂਰੋਂ ਹੱਥ ਮਿਲਾਈਏ ਨਾ, ਲਾਗੇ ਆਉਂਗਾ ਫੇਰ ਹੀ ਪਤਾ ਲੱਗੂ, ਐਡੀ ਦੂਰੋਂ ਨਹੀਂ ਪਛਾਣ ਹੋਣਾ। ਐ ਤੈਨੂੰ ਫੇਮਸ ਕਰੀਏ। ਤੇ ਪੂਰਾ ਟੇਬਲ ਮੱਲ ਕੇ ਬੈਠੇ ਇਹਦੇ। ਜੇ ਅੰਕਲ ਨੇ ਦੇਖ ਲਿਆ ਨਾ, ਅੰਕਲ ਨੇ ਕਹਿਣਾ ਤੁਸੀਂ ਇੱਥੇ ਬੈਠੇ ਆ।
ਉਹ ਕਹਿੰਦੇ ਫਾਈਨਲ ਮੈਚ ਦੁਬਾਰਾ ਹੋਣਾ ਇੰਡੀਆ ਦਾ।
ਯਾਰ ਇਹ ਸਭ ਗੱਲਾਂ
ਨਹੀਂ ਯਾਰ, ਇੱਕ ਤਾਂ ਇੱਕ ਟੀ ਟਵੰਟੀ ਚੱਲਣ ਲੱਗਾ ਹੁਣ ਫੇਰ।
ਭਾਜੀ, ਇਹ ਸਭ ਗੱਲਾਂ ਆ, ਇਹ ਸਭ ਝੂਠ ਆ, ਇੱਦਾਂ ਦਾ ਕੁਛ ਨਹੀਂ ਹੈਗਾ। ਸਿਰਫ ਐਵੇਂ ਉਹ ਕੀ ਕਹਿੰਦੇ ਹੁੰਦੇ ਆ ਉਹਨੂੰ, ਉਹ ਸਟੋਰੀਆਂ ਲੋਕਾਂ ਨੇ ਪਾਈਆਂ ਹੋਈਆਂ ਐਵੇਂ ਵਾਇਰਲ ਕਰਨ ਵਾਸਤੇ, ਕਿਉਂਕਿ
ਹਾਰ ਗਈ ਨਾ ਇੰਡੀਆ।
ਦੂਜਾ ਆਇਆ ਨਾ, ਹਾਰ ਗਈ ਇੰਡੀਆ ਕਰਕੇ ਥੋੜ੍ਹਾ ਜਿਹਾ ਇਮੋਸ਼ਨਲ ਹੋਇਆ ਪਿਆ, ਤੇ ਉਹਦੇ ਕਰਕੇ ਜਦੋਂ ਕਹਿੰਦੇ ਨਾ ਵੀ ਦੁਬਾਰਾ ਹੋਣਾ, ਲੋਕਾਂ ਨੂੰ ਲੱਗਦਾ ਪਤਾ ਨਹੀਂ ਸੱਚੀ ਖਰੇ ਹੋ ਜਾਣਾ। ਯਾਰ ਜਦੋਂ ਥਰਡ ਅੰਪਾਇਰ ਨੇ ਆਰਡਰ ਦੇ ਦਿੱਤਾ, ਉਸ ਤੋਂ ਬਾਅਦ ਕਦੀ ਹੋ ਹੀ ਨਹੀਂ ਸਕਦਾ ਵੀ ਦੁਬਾਰਾ।
ਨਹੀਂ, ਇਹ ਚੱਲਣ ਦਿਆ ਮੈਚ, ਹੁਣ ਗੱਲ ਚੱਲਣ ਦੀ ਆ ਕਿ ਕਹਿੰਦੇ ਜਿਹੜਾ ਰੋਹਿਤ ਦਾ ਆਊਟ ਦਿੱਤਾ ਹੈਗਾ ਇਹਨਾਂ ਨੇ, ਥੱਲੇ ਠਾਪਾ ਪੈ ਗਿਆ ਬੋਲ ਦਾ, ਥਰਡ ਅੰਪਾਇਰ ਨੇ ਓਕੇ ਕਹਿਤਾ।
ਹੁਣ
ਹੁਣ ਪਤਾ ਨਹੀਂ ਕਹਿੰਦੇ ਆ, ਦੇਖੋ ਬਾਕੀ ਆਪਾਂ ਨੂੰ ਕੀ ਪਤਾ।
ਜਦੋਂ ਜਦੋਂ ਥਰਡ ਅੰਪਾਇਰ ਨੇ ਓਕੇ ਕਹਿਤਾ ਤਾਂ ਫਿਰ ਤਾਂ ਕੋਈ ਰੌਲਾ ਹੀ ਨਹੀਂ ਹੈਗਾ। ਬਾਕੀ ਯਾਰ ਠੀਕ ਆ, ਹੋਵੇ ਨਾ ਹੋਵੇ, ਮੈਂ ਇੰਨਾ ਜ਼ਿਆਦਾ ਸ਼ੌਕੀਨ ਨਹੀਂ ਹੈਗਾ ਮੈਚ।
ਹੁਣ ਟੀ ਟਵੰਟੀ ਚੱਲ ਪਿਆ, ਰੋਹਿਤ ਨੂੰ ਕੋਈ ਵੀ ਹੈ ਨਹੀਂ, ਸੂਰਯ ਕੁਮਾਰ ਯਾਦਵ ਬਣਾਇਆ ਇਹਨਾਂ ਨੇ ਕੈਪਟਨ।
ਜਦੋਂ ਇੰਡੀਆ ਹਾਰਿਆ ਸੀ ਤੇ ਮੈਨੂੰ ਕੋਈ ਜ਼ਿਆਦਾ ਫੀਲ ਨਹੀਂ, ਕਿਉਂਕਿ ਮੈਂ ਨਾ ਮੈਚ ਪਹਿਲਾਂ ਪਹਿਲਾਂ ਬਹੁਤ ਦੇਖਦਾ ਹੁੰਦਾ ਸੀ, ਬਟ ਜਦੋਂ ਮੈਂ ਦੇਖਿਆ ਨਾ ਕਿ ਯਾਰ ਇਹ ਇਮੋਸ਼ਨਸ ਨਾਲ ਉਹ ਕਰਦੇ ਆ, ਸਾਰੇ ਮੈਚ ਜਿੱਤੀ ਜਾਣੇ ਆ, ਲਾਸਟ ਫਾਈਨਲ ਇਹਨਾਂ ਦਾ ਹਾਰਦੇ ਆ, ਤੇ ਉਸ ਤੋਂ ਬਾਅਦ ਫਿਰ ਮਨ ਜਿਹਾ ਨਹੀਂ ਕੀਤਾ, ਹੁਣ ਮੈਂ ਦੇਖਦਾ ਹੀ ਨਹੀਂਗਾ।
ਅੱਜ ਤਾਂ ਬੁਰਾ ਹਾਲ ਹੀ ਆ।
I think ਦੋ ਹਜ਼ਾਰ ਚੌਦਾਂ ਦਾ ਵਰਲਡ ਕੱਪ, ਦੋ ਹਜ਼ਾਰ ਚੌਦਾਂ 'ਚ ਹੋਇਆ ਸੀ ਨਾ ਵਰਲਡ ਕੱਪ, ਪੰਦਰਾਂ 'ਚ, ਉਹ ਤੋਂ ਬਾਅਦ ਮੈਂ ਦੇਖਣਾ ਹੀ ਹਟ ਗਿਆ ਸੀਗਾ।
ਪੰਦਰਾਂ ਪੰਦਰਾਂ ਹੀ
ਲਾਸਟ ਜਦੋਂ ਗਿਆਰਾਂ 'ਚ ਸੀਗਾ ਨਾ, ਜਦੋਂ ਜਿੱਤਿਆ ਸੀ ਗਿਆਰਾਂ 'ਚ, ਉਦੋਂ ਮੈਂ ਦੇਖਦਾ ਹੁੰਦਾ ਸੀ ਮੈਚ। ਮੈਂ ਉਸ ਤੋਂ ਬਾਅਦ ਮੈਂ ਮਨ ਹੀ ਉਤਰ ਗਿਆ, ਮੈਂ ਦੇਖਿਆ ਹੀ ਨਹੀਂ ਹੁਣ ਜ਼ਿਆਦਾ। ਕਿੰਨਾ ਟਾਈਮ ਲੱਗਣਾ ਪੌਂਟਾ ਸਾਹਿਬ ਜਾਣ ਨੂੰ?
ਕਿੱਥੇ? ਪੰਜ ਘੰਟੇ, ਪੰਜ ਹੀ ਲੱਗਣੇ ਹੋਰ, ਹੁਣ ਕੀ
ਹੁਣ ਹੁਣ ਆ ਗਿਆ ਪੰਜ ਘੰਟੇ ਤੇ।
ਪਹਿਲੇ
ਪੰਜ ਹੀ ਲੱਗਣੇ, ਹੋਰ ਕੀ।
ਹੁਣ ਮੈਂ ਪਹਿਲਾਂ ਦੋ ਘੰਟੇ 'ਚ ਪਹੁੰਚਣ ਡਿਆ ਸੀ ਇਹ।
ਕਿੰਨੇ ਲੱਗੇ ਸੀ? ਪਹਿਲੇ ਦੋ ਘੰਟੇ।
ਦੋ ਘੰਟੇ, ਦੋ ਘੰਟੇ ਅੰਬਾਲੇ ਤੋਂ ਪੌਂਟਾ ਸਾਹਿਬ।
ਉਹ ਚੱਲ
ਉਹ ਭਰਾਵਾ
ਮੈਂ ਭਰਾ, ਜਦੋਂ ਤੂੰ ਛੋਟੀਆਂ ਗੱਡੀਆਂ ਨਾਲ ਖੇਡਦਾ ਸੀ ਨਾ, ਉਦੋਂ ਵੱਡੀਆਂ ਗੱਡੀਆਂ ਨਾਲ ਭਾਈ ਖੇਡਦੇ ਹੁੰਦੇ
ਡਾਇਲੌਗ ਮਾਰੀ।
ਗਿਆ ਵੀ ਹੈ ਪੌਂਟਾ ਸਾਹਿਬ, ਗਿਆ ਪੌਂਟਾ ਸਾਹਿਬ, ਪੌਂਟਾ ਸਾਹਿਬ ਗਿਆ ਗਿਆ ਆਦੇ ਭਾਈ ਇਹਦੇ।
ਸੀ।
ਹੁਣ ਇਹਨੇ ਪੈਰ ਕਰ, ਹੁਣ ਬੰਦ ਕਰ, ਬੰਦ ਕਰ ਰਿਕਾਰਡਿੰਗ, ਬੰਦ ਕਰ
ਨਹੀਂ,
ਨਹੀਂ ਨਹੀਂ ਘਰ
ਰਿਕਾਰਡਿੰਗ, ਬੰਦ ਕਰ।
ਉਹ ਭਾਈ ਨੇ ਐਡਿਟ ਕਰਨੀ ਆ, ਐਡਿਟ ਕਰਨੀ ਹੁੰਦੀ ਭਾਈ ਨੇ।
ਇਹਨੇ ਗਾਲ ਕੱਢੀ, ਇੱਕ ਮਿੰਟ, ਇਹਨੇ ਗਾਲ ਕੱਢੀ। ਹੁਣ ਇਹਨੇ ਉੱਧਰ ਮੈਨੂੰ ਇਹਨੂੰ ਕਿਹਾ ਭਾਜੀ ਮੈਨੂੰ, ਨਹੀਂ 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 ਨਹੀਂ
ਸੌਰੀ ਬੋਲ।
ਸੌਰੀ ਸਰ।
ਮੈਨੂੰ ਕਹਿੰਦਾ ਭਾਜੀ ਮੈਨੂੰ ਗਾਲ ਨਾ ਕੱਢਿਆ ਕਰ। ਮੈਂ ਚੱਲ ਠੀਕ ਆ ਭਾਜੀ।
ਹੂੰ
ਸ਼ੁਰੂਆਤ ਕਰਦੀ ਸ਼ਾਮਾਂ ਤੇ ਗਾਲਾਂ ਹੀ।
ਕਹਿੰਦਾ ਜਦੋਂ ਤੂੰ ਨਿੱਕੀਆਂ ਗੱਡੀਆਂ ਨਾਲ ਖੇਡਦਾ ਹੁੰਦਾ ਸੀ ਨਾ, ਅਸੀਂ ਉਦੋਂ ਦੀ ਗੱਡੀ ਚਲਾਉਂਦੇ।
ਹਾਂ, ਪੌਂਟਾ ਸਾਹਿਬ
ਜੋ ਮਾਈਲਾ ਏ
ਆ ਗਿਆ।
ਇਹ ਨਿੱਕੀਆਂ ਗੱਡੀਆਂ ਵੀ ਨਾਲ ਨਹੀਂ ਖੇਡਦਾ ਸੀ, ਪੰਜ ਰੁਪਏ ਮੰਮੀ ਤੋਂ ਲੈ ਕੇ ਉਹ ਰਿਮੋਟ ਕੰਟਰੋਲ ਵਾਲੀ ਖੇਡਦਾ ਸੀ ਟੀਵੀ 'ਚ ਜਾ ਕੇ।
ਹਾਂ
ਗੇਮ ਪਾਰਲਰ ਤੇ, ਗੇਮ ਪਾਰਲਰ।
ਉਹ ਜਿਹੜੀ ਉਹ ਗੇਮਾਂ ਗੇਮ ਪਾਰਲਰ ਤੇ ਜਾ ਕੇ ਯਾਰ ਕੀ ਕਹੀ ਜਾਂਦਾ ਤੇਰੇ ਬਾਰੇ।
ਭਾਈ, ਦੋ ਘੰਟੇ ਲੱਗਦੇ ਪੂਰੇ ਉੱਥੋਂ ਅੰਬਾਲੇ ਤੋਂ,
ਕਿੱਥੋਂ? ਤੇ ਅੰਬਾਲੇ
ਉਹ ਯਾਰ ਅੰਬਾਲੇ ਜਾਣ ਨੂੰ ਕਿੰਨਾ ਟਾਈਮ ਲੱਗਣਾ ਇਹ ਵੀ ਦੱਸ।
ਤਿੰਨ ਘੰਟੇ।
ਤੇ ਪੰਜ ਹੋ ਗਏ ਤੇ ਅਸੀਂ ਪੰਜ
ਅਸੀਂ ਤੈਨੂੰ ਪੰਜ ਘੰਟੇ ਹੀ ਕਿਹਾ ਸੀਗਾ
ਮੈਂ ਵੀ ਤੁਹਾਨੂੰ ਪੰਜ ਹੀ ਗਿਆ
ਹੀ ਕਿਹਾ। ਕਿਆ ਯਾਰ, ਕਹਾਂ ਸੇ ਆਤੇ ਹੋ?
ਯਾਰ। ਮੈਂ ਇਹਨੂੰ ਪਹਿਲਾਂ ਕਿਹਾ, ਮੈਂ ਕਿਹਾ ਯਾਰ ਪੰਜ ਛੇ ਘੰਟੇ ਲੱਗ ਜਾਂਦੇ ਆ,
ਭਾਈ ਅੰਬਾਲੇ ਉੱਤੇ,
ਹੂੰ।
ਤੇ ਨਹੀਂ ਦੋ ਘੰਟੇ ਲੱਗਦੇ। ਕਿੱਥੋਂ? ਅੰਬਾਲੇ ਤੋਂ।
ਅੰਬਾਲੇ ਤੱਕ ਤਾਂ ਗਿਆ ਹੀ ਮੈਂ, ਅੰਬਾਲੇ ਤੱਕ।
ਤੇ ਮਾਮਾ ਅਸੀਂ ਅੰਬਾਲੇ ਥੋੜ੍ਹਾ ਰਹਿੰਦੇ ਆ, ਅਸੀਂ ਅੰਬਾਲੇ ਯਾਰ।
ਉਹ ਤਾਂ ਖੰਨੇ ਯਾਰ, ਉਹ ਤਾਂ ਖੰਨੇ ਆਈ ਪ੍ਰੀ ਵੈਡਿੰਗ ਕਰਾਉਣ।
ਉਹ ਖੰਨੇ ਕਿੱਥੇ ਆਏ ਸੀ ਭਰਾਵਾ?
ਖੰਨੇ ਕੀਤੀ ਪ੍ਰੀ ਵੈਡਿੰਗ ਹੋਈ ਆ?
ਕਿਹਦੀ?
ਉਹ ਭਰਾਵਾ ਖੰਨੇ ਨਹੀਂ ਕੀਤੀ ਇਹ ਵਾਲੀ, ਇਹ ਜਗਰਾਉਂ ਕੀਤੀ ਆ।
ਕਿੱਥੇ ਕੀਤੀ ਐ? ਕੋਈ ਲੋਕੇਸ਼ਨ ਹੋ ਗਈ
ਕੀ ਯਾਰ।
ਇਹਦੇ ਉਸਤਾਦ ਨੇ ਇਹਨੂੰ ਜ਼ਿਆਦਾ ਘੁਮਾਇਆ ਨਹੀਂ। ਉਹ ਭਰਾਵਾ ਪਿਕਚਰ ਪਰਫੈਕਟ ਕਿੱਥੇ ਆ?
ਉਹੀ ਆ, ਸਰਹੰਦ ਵਾਲੀ ਆ।
ਅੱਧ ਸਰਹੰਦ ਵਾਲੀ ਆ, ਤੇ ਸਰਹੰਦ ਤੋਂ ਕਿੰਨਾ ਟਾਈਮ ਲੱਗਦਾ ਉੱਧਰ ਨੂੰ ਜਾਣ ਨੂੰ?
ਆਹੋ, ਸਰਹੰਦ ਦਾ ਤਾਂ ਦੂਰ ਆ। ਮੈਨੂੰ ਲੱਗਾ ਖੰਨੇ ਆ ਯਾਰ, ਸਰਹੰਦ ਤੋਂ ਤਾਂ ਬਹੁਤ ਦੂਰ ਆ। ਮੈਨੂੰ ਲੱਗਾ ਖੰਨੇ ਆ।
ਮੈਂ ਕਹੀ ਵੀ ਜਾਂਦਾ ਵੀ ਪਿਕਚਰ ਪਰਫੈਕਟ ਆ।
ਆ ਗਏ ਜੀ। ਚਲੋ ਜੀ, ਕੰਮ ਹੋ ਗਿਆ ਸ਼ੁਰੂ।
ਆਪਣਾ ਕਿਹੜਾ ਕੰਮ। ਚਲੋ ਜੀ,
ਚਲੋ ਜੀ, ਪਾਰਟੀ ਹੋ ਗਈ ਸ਼ੁਰੂ, ਤੇ ਮਿਲਦੇ ਆ ਤੁਹਾਨੂੰ ਵਿੱਚ ਵਿੱਚ ਮਿਲਦੇ ਆ।
ਬਾਕੀ ਡੈਨੀ ਭਾਈ ਨੇ ਤਾਂ ਐਂਡ ਹੀ ਕਰਾ ਛੱਡੀ।
ਡੈਨੀ ਪੀ ਰਹੇ ਆ
ਕੌਫੀ
ਕਾਫੀ ਕਾਫੀ ਕਾਫੀ।
इसको कहते हैं कॉफी। मुत्तु स्वामी अय्यर की बनाई हाथ से कॉफी।
ਪਰ ਹਜੇ ਨਾ ਥੋੜਾ ਪੋਰਟਰੇਟ ਰਹਿੰਦੇ ਆ ਕਰਨ ਵਾਲੇ। ਬਸ ਹੁਣ ਅਸੀਂ ਚੱਲੇ ਕਾਫੀ ਪੀ ਕੇ ਥੱਲੇ। ਕਾਫੀ ਦਾ ਵੀ ਫਾਹਾ ਹੀ ਵੱਢਿਆ ਉਹਨੇ। ਕਹਿੰਦਾ ਹੁਣ ਕਿੰਨੇ ਮੰਗਾਈ ਆ, ਉਹ ਲੋਕ ਹੈ, ਉਹ ਗਰੀਬ ਲੋਕ, ਉਨਕੋ ਕਿਆ ਜੋ ਦੇਣਾ ਦੇ ਦੋ। ਅੱਜ ਯਾਰ ਵਲੌਗ ਦੇ ਵਿੱਚ ਮੈਂ ਕੀ ਦਿਖਾਉਂਦਾ, ਕੁਝ ਵੀ ਨਹੀਂ ਸੀਗਾ। ਐਡੇ ਉੱਚੀ ਉਹਨਾਂ ਨੇ ਗਾਣੇ ਲਾਏ ਹੋਏ ਸੀਗੇ, ਹਨਾ?
ਬਿਲਕੁਲ।
ਬਸ ਫਿਰ ਕੀ ਜ਼ਿਆਦਾ ਕਰੋ ਤਾਂ ਕਾਪੀਰਾਈਟ ਆ ਜਾਂਦਾ, ਫਾਇਦਾ ਕੀ ਆ। ਥੱਲੇ ਚੱਲਦੇ ਆ, ਪੋਰਟਰੇਟ ਕਰਦੇ ਆ, ਉਹ ਦਿਖਾਉਂਦੇ ਆ ਤੁਹਾਨੂੰ ਥੋੜੇ ਜਿਹੇ, ਫਿਰ ਉਸ ਤੋਂ ਬਾਅਦ ਆਪਾਂ ਨਿਕਲੀਏ ਘਰ ਨੂੰ।
ਤਾਂ ਰੋਕ ਕੇ ਕਰ ਲਓ।
ਹਾਂਜੀ, ਕੀ ਹਾਲ ਚਾਲ? ਲਾਈਟ ਪਰਲੀ ਸਾਈਡ ਲੈ ਕੇ ਜਾ ਮਿੱਤਰਾ, ਇਧਰੋਂ ਇੱਧਰ ਨੂੰ ਮਾਰ। ਓਏ ਇੱਥੇ ਰੱਖ। ਉਹ ਕਿਉਂ ਤੁਹਾਡਾ ਭਲਾ ਹੋ ਜੇ। ਗੱਡੀ ਦੇਖੋ ਕਿੰਨੀ ਫਾਸਟ ਗਈ, ਦੇਖੀ,
ਹੈਂਡਲੈਸ।
ਡਰਾ ਹੀ ਛੱਡਿਆ ਜੀ। ਹਾਂਜੀ, ਕੀ ਹਾਲ ਚਾਲ? ਲੋ ਜੀ, ਆਪਾਂ ਹੋ ਗਏ ਆ ਵਿਹਲੇ ਤੇ ਹੁਣ ਜਾ ਰਹੇ ਆਪਾਂ ਘਰ ਨੂੰ। ਟਾਈਮ ਤਕਰੀਬਨ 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 ਵੱਜ ਗਏ ਨੇ ਇੱਕ, ਇੱਕ ਵਜੇ ਅਸੀਂ ਹੋਏ ਆ ਫ੍ਰੀ। ਤੇ ਸਾਡੇ ਨਾਲ ਸਾਡੇ ਮੋਹਿਤ ਮੋਹਿਤ ਸੋ ਸਾਹਿਲ ਤੇ ਪਿੱਛੇ ਬੰਦਾ ਇੱਕ ਬੈਠਾ ਸਾਡਾ।
ਪੁਰਾਣਾ ਬੰਦਾ ਤੁਹਾਡਾ ਖਾਸ ਸਾਹਿਲ।
ਹੈਂ, ਕਿੱਦਾਂ, ਠੀਕ ਆ?
ਨਵਾਂ। ਠੀਕ ਆ ਭਾਈ,
ਵਾਹ ਯਾਰ, ਲਾਈਟ ਲੂਟ ਹੈ ਨਹੀਂ ਮਾੜੀ ਮੋਟੀ, ਬਸ ਕਿਸੇ ਦੇ ਉੱਤੇ ਲਾਈਟ ਪੈਂਦੀ, ਉੱਤੇ ਲਾਈਟ ਪੈਂਦੀ, ਐਂ ਬਲੌਗ ਬਣਾਉਣ ਡਏ ਆਪਾਂ। ਤੇ ਜੋ ਵੀ ਆ, ਚਲੋ ਐਡਜਸਟ ਕਰ ਲਿਓ, ਇੰਨਾ ਕੁਝ ਕਰਦੇ ਹੀ ਆ, ਐਡਜਸਟ ਵੀ ਕਰ ਲਿਓ, ਹਨਾ?
ਐਡਜਸਟ ਕਰ ਲਿਓ।
ਸੋ ਗੱਲ ਹੈਗੀ ਆ ਵੀ ਹੁਣ ਆਪਾਂ ਹੋਏ ਆ ਵਿਹਲੇ ਤੇ ਹੁਣ ਜਾ ਰਹੇ ਆ ਘਰ ਨੂੰ। ਆਹ ਦੇਖੋ, ਇਹ ਉਹੀ ਰੋਡ ਆ ਜਿਹੜਾ ਕਿ ਇੱਥੇ ਪੈਰ ਰੱਖਣ ਨੂੰ ਵੀ ਜਗ੍ਹਾ ਨਹੀਂ ਹੁੰਦੀ, ਜਾਣੀ ਕਿ ਜੋਤੀ ਚੌਂਕ।
ਜੋਤੀ ਚੌਂਕ ਕੱਪੜਿਆਂ ਦੀ ਸੇਲ ਲੱਗਦੀ ਜੀ।
ਤੇ ਹੁਣ ਦੇਖ ਲਓ, ਤੇ ਹੁਣ ਦੇਖ ਲਓ, ਇੱਥੇ ਜਿੱਦਾਂ ਮਰਜ਼ੀ ਘੁੰਮਿਓ ਫਿਰੋ, ਐਸ਼ ਕਰੋ, ਕੋਈ ਚੱਕਰ ਹੀ ਨਹੀਂ। ਦੇਖ ਕਿੰਨਾ ਖੁੱਲਾ ਡੁੱਲਾ। ਸੋ ਹੁਣ ਅਸੀਂ ਆਏ ਆ ਜੀ, ਹੁਣ ਅਸੀਂ ਵਿਹਲੇ ਹੋਏ ਆ। ਕਰਨ ਨੂੰ ਬਹੁਤ ਕੁਝ ਸੀਗਾ, ਵੀਡੀਓ ਵੀਡੀਓ ਬਣਾ ਬਣਾਈ ਵੀ ਵਿੱਚ ਵਿੱਚ, ਬਟ ਉਹ ਫਿਰ ਕਿਤੇ ਨਾ ਕਿਤੇ ਮਿਊਜ਼ਿਕ ਦਾ ਰੌਲਾ ਵਿੱਚ ਰਹਿ ਜਾਂਦਾ ਆ, ਫੰਕਸ਼ਨ ਦੇ ਵਿੱਚ ਤੁਹਾਨੂੰ ਪਤਾ ਵੀ ਡੀਜੇ ਤਾਂ ਚੱਲਣਾ ਹੀ ਆ। ਜਦੋਂ ਡੀਜੇ ਚੱਲਦਾ ਆ ਤੇ ਫਿਰ ਸਾਰਾ ਕੁਝ ਕੰਮ ਖਰਾਬ ਹੋ ਜਾਂਦਾ, ਫਾਇਦਾ ਨਹੀਂ ਹੁੰਦਾ ਵੀਡੀਓ ਬਣਾਉਣ ਦਾ, ਨਾ ਕੋਈ ਗੱਲ ਹੁੰਦੀ ਆ, ਮੇਰੀ ਵੌਇਸ ਵੀ ਤੁਹਾਡੇ ਤੱਕ ਨਹੀਂ ਕਲੀਅਰਲੀ ਜਾਣੀ ਤੇ ਫਾਇਦਾ ਕੀ ਫਿਰ, ਹਨਾ? ਮਿਊਟ ਜੀ ਵੀਡੀਓ ਬਣਾਉਣ ਦਾ ਤਾਂ ਕੋਈ ਫਾਇਦਾ ਨਹੀਂ। ਮੈਨੂੰ ਹੁੰਦਾ ਮੈਂ ਤੁਹਾਡੇ ਨਾਲ ਟਾਕ ਕਰਾਂ, ਸੋ ਇਸ ਕਰਕੇ ਮੈਂ ਘੱਟ ਹੀ ਵੀਡੀਓ ਬਣਾਈ ਆ ਤੇ ਇੱਕ ਰੈਗੂਲੈਰਿਟੀ ਜੀ ਰੱਖਣ ਨੂੰ ਮਾੜਾ ਮੋਟਾ ਵੀਡੀਓ ਬਣਾ ਬਣਾਈ ਦੀ ਆ, ਹਨਾ? ਹੋਰ ਫਿਰ ਸਾਹਿਲ
ਬਸ ਵਧੀਆ ਭਾਜੀ, ਤੁਸੀਂ ਦੱਸੋ ਕਿੱਦਾਂ ਹੋਇਆ ਕੰਮ ਕਾਰ?
ਹੈਂ, ਤੂੰ ਦੱਸ ਮੈਂ ਕੀ ਕੰਮ ਕਾਰ ਘੈਂਟ ਸੀ ਯਾਰਾ, ਕੰਮ ਕਾਰ ਵਧੀਆ ਸੀ। ਅੱਜ ਸਵੇਰੇ ਵੀ, ਪਹਿਲਾਂ ਤਾਂ ਅੱਜ ਸਵੇਰੇ ਉੱਧਰ ਖੱਜਲ ਹੋ ਕੇ ਆਏ ਆ ਵਿਆਹ ਵਾਲੇ ਪਾਸੇ।
ਅੱਛਾ, ਦਿਨੇ ਕਿੱਥੇ ਸੀਗੇ?
ਅੱਜ ਦਿਨੇ ਮੈਂ ਸੀਗਾ ਯਾਰ ਏ ਐਸ ਫਾਰਮ ਦੇ ਵਿੱਚ ਸੀਗਾ।
ਅੱਛਾ,
ਏ ਐਸ ਫਾਰਮ ਦੇ ਵਿੱਚ ਮੈਂ ਇੱਕ ਬਰਾਤ ਲੈ ਕੇ ਗਿਆ ਸੀਗਾ। ਮਤਲਬ ਹਾਂ, ਸਵੇਰੇ ਉੱਧਰ ਏ ਐਸ ਫਾਰਮ ਦੇ ਵਿੱਚ ਸੀ ਤੇ ਉਸ ਤੋਂ ਬਾਅਦ ਫਿਰ ਉੱਥੋਂ ਸਾਢੇ ਪੰਜ ਵਿਹਲੇ ਹੋਏ, ਪੰਜ ਸਵਾ ਪੰਜ ਮੈਂ ਉੱਥੋਂ ਨਿਕਲਿਆ ਤੇ ਮੈਂ ਇੱਥੇ ਤੁਹਾਡੇ ਕੋਲ ਪਹੁੰਚ ਗਿਆ, ਕਿਉਂਕਿ ਮੈਨੂੰ ਇੱਥੇ ਦਾ ਸੀਗਾ ਵੀ ਛੇ ਕੁ ਵਜੇ ਦਾ ਟਾਈਮ ਹੈਗਾ ਆ ਤੇ ਪਹੁੰਚਣਾ ਆ, ਕਿਉਂਕਿ ਰਸਤੇ ਦੇ ਵਿੱਚ ਇੰਨੀ ਭੀੜ ਹੁੰਦੀ ਆ, ਇੰਨਾ ਰਸ਼ ਹੁੰਦਾ ਸ਼ਾਮ ਨੂੰ, ਸ਼ਾਮ ਨੂੰ ਇੰਨਾ ਰਸ਼ ਹੁੰਦਾ ਕਿ ਟਾਈਮ ਤੇ ਘੰਟਾ ਤਾਂ ਸ਼ਹਿਰ ਦੇ ਵਿੱਚ ਵਿੱਚ ਹੀ ਪਹੁੰਚਣ ਨੂੰ ਲੱਗ ਜਾਂਦਾ।
ਟ੍ਰੈਫਿਕ ਰਾਮਾ ਮੰਡੀ ਬਹੁਤ ਲੱਗਾ ਹੋਇਆ ਸੀਗਾ।
ਕਿਤੇ ਵੀ ਪਹੁੰਚਣਾ ਹੋਵੇ ਨਾ ਤਾਂ ਸ਼ਹਿਰ ਦੇ ਵਿੱਚ ਹੀ ਇੱਕ ਘੰਟਾ ਲੱਗ ਜਾਂਦਾ ਤੁਹਾਨੂੰ ਪਹੁੰਚਣ ਨੂੰ, ਤੇ ਇਸ ਕਰਕੇ ਫਿਰ ਘੰਟਾ ਕੁ ਮੰਨ ਕੇ ਚੱਲੀਏ।
ਹਾਂਜੀ।
ਤੇ ਤੂੰ ਕਿੱਥੇ ਸੀ ਅੱਜ ਸਵੇਰੇ?
ਸਵੇਰੇ ਤਾਂ ਘਰੇ ਹੀ ਸੀਗੇ ਫਿਲਹਾਲ, ਉੱਠੇ ਹੀ ਲੈ।
ਯਾਰ ਇਸ ਬੰਦੇ ਨੇ ਨਾ ਮੈਨੂੰ ਅੱਜ ਗੇੜੀ ਦਿੱਤੀ ਹੈ, ਗੇੜੀ ਇਦਾਂ ਦਿੱਤੀ ਹੈ, ਮੈਨੂੰ ਕਹਿੰਦਾ ਮੈਂ ਨਾ ਸਕੂਲ ਜਾਣਾ ਆ, ਇਸ ਕਰਕੇ ਮੈਂ ਅੱਜ ਸ਼ੂਟ ਤੇ ਨਹੀਂ ਜਾਣਾ। ਯਾਰ ਠੀਕ ਹੈ ਯਾਰ, ਵਧੀਆ ਗੱਲ, ਤੂੰ ਸ਼ੂਟ ਮਤਲਬ ਲੱਗਾ ਜੀ ਬਾਊ ਜੀ, ਬਾਅਦ ਚ ਪਤਾ ਲੱਗਾ ਮੈਨੂੰ ਕਹਿੰਦਾ ਮੈਂ ਸਕੂਲ ਜਾਣਾ ਆ, ਇਸ ਕਰਕੇ ਸ਼ੂਟ ਤੇ ਨਹੀਂ ਜਾਣਾ।
ਯਾਰ ਦੇਖੋ ਭਾਜੀ, ਜੇ ਗੇੜੀ ਤੇ
ਬਾਅਦ ਚ ਪਤਾ ਲੱਗਾ, ਦੇਖ ਬਾਅਦ ਚ ਪਤਾ ਲੱਗਾ ਵੀ ਸਕੂਲ ਵੀ ਨਹੀਂ ਗਿਆ। ਮੈਂ ਇਹਨੂੰ ਅੱਜ ਸ਼ਾਮੀ ਇਹ ਪੁੱਛਿਆ, ਮੈਂ ਕਿਹਾ ਵੀ ਕਿੱਦਾਂ ਕਿੱਦਾਂ ਰਿਹਾ ਫਿਰ ਤੇਰਾ ਸਕੂਲ? ਮੈਂ ਤਾਂ ਗਿਆ ਹੀ ਨਹੀਂ।
ਹੋ ਗਿਆ ਸ਼ੁਰੂ, ਸਰਦੀਆਂ ਹੋ ਗਿਆ ਸ਼ੁਰੂ ਤੇ ਜਾਕਟਾਂ ਪਾਉਣੀਆਂ ਹੋ ਗਿਆ।
ਸਰਦੀਆਂ ਸ਼ੁਰੂ ਹੋ ਗਈਆਂ ਯਾਰ, ਠੰਡ ਤੈਨੂੰ ਵੀ ਲੱਗਦੀ ਹੈ? ਲੱਗਦਾ ਮਾਮਾ ਠੰਡ ਤੈਨੂੰ ਵੀ ਲੱਗਦੀ ਹੈ?
ਮੈਨੂੰ
ਹਾਂ
ਜਾਕਟ ਮੇਰੀ ਪਈ ਆ ਸੋਨੂ ਭਾਈ ਦੀ ਗੱਡੀ, ਤਾਂ ਕਰਕੇ ਮੈਂ ਕਿਹਾ ਚਲੋ।
ਹਾਂ। ਉਹ ਮੰਮਾ ਪਿੱਛੇ ਕੋਲ ਮੈਂ ਡਰ ਗਿਆ, ਮੈਂ ਕਿਹਾ ਉਹ ਸਾਰਾ ਸ਼ੀਸ਼ੇ ਚੋਂ ਇੱਧਰ ਉਹ ਉਹ ਦੰਦ ਕੱਢੇ ਐ ਕਰਕੇ, ਮੈਂ ਕਿਹਾ ਆਹ ਕੌਣ ਬੈਠਾ ਪਿੱਛੇ? ਉਹ ਮੈਂ ਡਰ ਗਿਆ ਸੱਚੀ ਬੱਬਾ, ਤਰਾਹ ਜਿਹਾ ਨਿਕਲ ਗਿਆ ਮੇਰਾ। ਮੈਂ ਕਿਹਾ ਆਹ ਕੌਣ ਬੈਠਾ ਪਿੱਛੇ, ਸ਼ੀਸ਼ੇ 'ਚ ਦੇਖਿਆ। ਆਪਾਂ ਉਦੋਂ ਦੋਨੋਂ ਜਣੇ ਗੱਲਾਂ ਕਰੀ ਜਾਂਦੇ ਨਾ, ਉਹ ਮੈਨੂੰ ਪਤਾ ਹੀ ਨਹੀਂ ਉਹ ਵੀ ਪਿੱਛੇ ਬੈਠਾ।
ਹਾਂ, ਗੱਲਾਂ ਕਰੀਆਂ, ਇਹ ਪਿਛਲਾ ਕੁਛ ਕਹਿ ਨਹੀਂ ਕਿ ਮੈਂ ਵੀ ਕੁਝ ਬੋਲਾਂ।
ਆਹੋ ਇਹ ਹੂੰ ਹਾਂ ਵੀ ਨਹੀਂ ਕੀਤੀ, ਉਹ ਮੈਂ ਡਰ ਗਿਆ, ਉਹ ਆ ਗਈ ਸ਼ੀਸ਼ੇ 'ਚ। ਤੇਰਾ ਮਾ ਤੇਰਾ ਭਲਾ ਹੋ ਜਾਏ ਤੇਰਾ।
ਸ਼ੈ ਬੈਠੀ
ਓਹੋ ਬਚਾ ਹੋ ਗਿਆ।
ਬਚਾਓ।
ਲਗਾਤਾਰ ਹੀ ਆ ਕੰਮ, ਲਗਾਤਾਰ ਹੀ। ਇਸ ਕਰਕੇ ਮੈਨੂੰ ਅੱਜ ਕੱਲ੍ਹ ਦੀ ਰੈਸਟ ਮਿਲੀ ਆ ਤੇ ਮੈਂ ਉਹਨੂੰ ਪੂਰਾ ਸੋ ਕੇ ਗੁਜ਼ਾਰਨਾ ਆ। ਮੈਂ ਉੱਠਣਾ ਹੀ ਨਹੀਂ ਹੈਗਾ, ਸਾਰੀ ਦਿਹਾੜੀ ਸੁੱਤਾ ਹੀ ਰਹਿਣਾ ਅੱਜ ਮੈਂ, ਕੱਲ੍ਹ ਸਾਰੀ ਦਿਹਾੜੀ ਸੋਣਾ ਮੈਂ। ਸਹੀ ਗੱਲ ਹੈ, ਸੱਚੀ ਸਾਰੀ ਦਿਹਾੜੀ ਸੋਣਾ। ਸੋ ਹੁਣ ਕਰਨਾ ਕੁਛ,
ਬਸ ਡਨ।
ਚਲੋ ਠੀਕ ਆ ਜੀ। ਫਿਰ ਬੰਦਾ ਕਹਿੰਦਾ ਡਨ ਆ ਤੇ ਡਨ ਡਨਾ ਨੇ ਡਨ ਆ। ਸੋ ਮਿਲਦੇ ਆ ਤੁਹਾਨੂੰ ਨਵੇਂ ਦਿਨ ਨਵੀਂ ਵੀਡੀਓ ਦੇ ਨਾਲ ਤੇ ਕਿਸੇ ਨਵੇਂ ਫੰਕਸ਼ਨ ਤੇ, ਨਵੇਂ ਵੈਨਿਊ ਤੇ।
ਨੈਕਸਟ
ਉਦੋਂ ਤੱਕ ਆਪ ਨਵੇਂ ਵਿਊ ਤੇ, ਉਦੋਂ ਤੱਕ ਆਪਣਾ ਬਹੁਤ ਬਹੁਤ ਖਿਆਲ ਰੱਖੋ ਤੇ ਇਦਾਂ ਹੀ ਸਪੋਰਟ ਕਰਦੇ ਰਹੋ।
ਨਵੇਂ ਵਿਊ ਤੇ।
ਤੇ ਆਉਣ ਵਾਲੇ ਟਾਈਮ 'ਚ ਆਪਾਂ ਇਸ ਤੋਂ ਵਧੀਆ ਕਰਨ ਦੀ ਕੋਸ਼ਿਸ਼ ਕਰਾਂਗੇ। ਹਜੇ ਨਾ ਥੋੜਾ ਸਰਕਲ
ਟਾਈਟ ਹੋਇਆ,
ਟਾਈਟ ਹੋਇਆ ਪਿਆ ਆ, ਮੇਰੇ ਕੋਲ ਬਿਲਕੁਲ ਟਾਈਮ ਨਹੀਂ ਹੈਗਾ, ਬਟ ਜਿੰਨਾ ਵੀ ਟਾਈਮ ਵੀ ਅਸੀਂ ਬਣਾਈ ਜਾ ਰਹੇ ਹਾਂ। ਤੇ ਦੂਜੀ ਗੱਲ ਨਾ ਗਾਂਹ ਅਸੀਂ ਹੋਰ ਵੀ ਕੁਝ ਪਲਾਨ ਕਰ ਰਹੇ ਹਾਂ, ਬਹੁਤ ਜਲਦੀ ਅਸੀਂ ਉਹ ਵੀ ਚੀਜ਼ ਕਰਾਂਗੇ। ਅਸੀਂ ਬਹੁਤ ਕੁਝ ਪਲਾਨ ਕਰ ਰਹੇ ਹਾਂ ਹੁਣ ਇਸ ਚੀਜ਼ ਦੇ ਲਈ, ਸੋ ਆਪਾਂ ਉਹ ਵੀ ਕੰਪਲੀਟ ਕਰਾਂਗੇ ਗਾਂਹ। ਸੋ ਤੁਸੀਂ ਇੱਦਾਂ ਹੀ ਬਣੇ ਰਹੋ ਤੇ ਮਿਲਦੇ ਹਾਂ ਤੁਹਾਨੂੰ ਨਵੇਂ ਦਿਨ ਨਵੀਂ ਵੀਡੀਓ ਦੇ ਨਾਲ। ਉਦੋਂ ਤੱਕ ਆਪ ਨਵੀਂ ਸ਼ੁਰੂਆਤ ਦੇ ਨਾਲ, ਉਦੋਂ ਤੱਕ ਬਹੁਤ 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 ਆਪਣਾ ਖਿਆਲ ਰੱਖੋ।
ਨਵੀਂ ਸ਼ੁਰੂਆਤ ਦੇ ਨਾਲ।
ਧੰਨਵਾਦ।